ਅਬ ਦਾ ਲਫ਼ਜ਼ੀ ਅਰਥ ਅਸੀਂ ਚੰਗੀ ਤਰ੍ਹਾਂ ਜਾਣਿਆ ਹੁਣ। ਮਨ ਇਹਦਾ ਕਿਸੇ ਪਾਰਾਵਾਰ ਨਹੀਂ ਪਾਇਆ। ਮਨ ਸਾਡੇ ਅੰਦਰ ਵਿਚਾਰਾਂ ਦੀ, ਖਿਆਲਾਂ ਦੀ ਇੱਕ ਪੋਟਲੀ ਹੈ ਤੇ ਜਿਹੜੀ ਇੱਕ ਜਨਮ ਦੀ ਨਹੀਂ, ਕਈ ਜਨਮਾਂ ਤੋਂ ਅਦ੍ਰਿਸ਼ਟ ਨਾਲ ਤੁਰੀ ਆਉਂਦੀ ਹੈ। ਅਬ ਮਨ ਛੂਟ ਗਇਓ, ਲਫ਼ਜ਼ੀ ਅਰਥ ਛੂਟ ਗਇਓ ਦਾ ਅਰਥ ਹੈ ਛੁੱਟ ਜਾਣਾ। ਇਹਦਾ ਮਤਲਬ ਜਿਹੜਾ ਫਸਿਆ ਹੈ, ਕਿਸੇ ਕੈਦ ਵਿੱਚ ਹੈ, ਉਹਦੀ ਬੰਦ ਖਲਾਸੀ ਹੋ ਗਈ, ਉਹ ਛੁੱਟ ਗਿਆ। ਕਮਾਲ ਦੀ ਗੱਲ, ਇਹ ਤਾਂ ਅੱਗੇ ਛੁੱਟਿਆ ਫਿਰਦਾ ਹੈ। ਬੜੇ ਗਹਿਰੇ ਸ਼ਬਦ ਨੇ, ਅਬ ਮਨ ਛੂਟ ਗਇਓ। ਹੁਣ ਮਹਾਰਾਜ ਕਹਿੰਦੇ ਸਾਡਾ ਮਨ ਜਿਹੜਾ ਉਹ ਛੁੱਟ ਗਿਆ ਦਾ ਅਰਥ ਹੈ ਮਾਇਆ ਨੇ ਜਿਹੜਾ ਘੁੱਟ ਕੇ ਪਕੜਿਆ ਸੀ ਉਹਦੇ ਵੱਲੋਂ ਆਜ਼ਾਦ ਹੋ ਗਿਆ। ਜਿਹੜਾ ਮੋਹ ਨੇ ਕੈਦ ਕੀਤਾ ਹੋਇਆ ਸੀ ਮੋਹ ਵਿੱਚੋਂ ਨਿਕਲ ਗਿਆ। ਪੰਜਾਂ ਵਿਕਾਰਾਂ ਵਿੱਚ ਜਿਹੜਾ ਫਸਿਆ ਹੋਇਆ ਸੀ ਉੱਥੋਂ ਛੁੱਟ ਗਿਆ। ਅਬ ਮਨ ਛੂਟ ਗਇਓ, ਹੁਣ ਮਨ ਆਜ਼ਾਦ ਹੋ ਗਿਆ। ਕਿਵੇਂ? ਸਾਧੂ ਸੰਗ ਮਿਲੇ। ਜਦੋਂ ਸਾਧੂ ਸੰਗਤ ਮਿਲੀ, ਸਤਿਗੁਰਾਂ ਦੀ ਸੰਗਤ ਮਿਲੀ, ਤੇ ਇਹ ਮਨ ਜਿਹੜਾ ਜਕੜਿਆ ਸੀ, ਪਕੜਿਆ ਸੀ, ਜਿਹੜਾ ਕੈਦ ਵਿੱਚ ਪਿਆ ਹੋਇਆ ਸੀ, ਮਾਲਕ ਨੇ ਕਿਰਪਾ ਕੀਤੀ, ਇਹ ਮਨ ਹੁਣ ਆਜ਼ਾਦ ਹੋ ਗਿਆ ਹੈ। ਇੱਕ ਮੈਂ ਆਪ ਜੀ ਨੂੰ ਬੇਨਤੀ ਕਰਾਂਗਾ ਕਿ ਮਨ, ਅਸੀਂ ਪਿਛਲੇ ਸਾਲਾਂ 'ਚ ਵੀ ਗੱਲ ਕੀਤੀ ਕਿ ਅੱਜ ਮੈਨੂੰ ਯਾਦ ਹੈ ਪਿਛਲੀਆਂ ਕਥਾ ਵਿੱਚ ਵੀ ਕਿ ਇਹ ਜਿਹੜਾ ਸਾਡਾ ਸਰੀਰ ਹੈ, ਮੈਂ ਰਿਪੀਟ ਨਹੀਂ ਕਰਨ ਲੱਗਾ ਕਿਉਂਕਿ ਕਈ ਵਾਰੀ ਉਹ ਪ੍ਰਕਰਨ ਚੱਲ ਪਵੇ ਤੇ ਗੱਲਾਂ ਯਾਦ ਆ ਜਾਂਦੀਆਂ ਕਿ ਅਸਲ 'ਚ ਇਹ ਸਰੀਰ ਪੰਜਾਂ ਤੱਤਾਂ ਦਾ ਬਣਿਆ ਹੈ। ਪੰਜਾਂ ਤੱਤਾਂ ਦੇ ਪੰਜ ਗੁਣ ਨੇ, ਪੰਜ ਤੱਤ ਨੇ, ਅਪ ਤੇਜ ਬਾਏ ਪ੍ਰਿਥਮੀ ਆਕਾਸ਼ਾ, ਆ ਧਰਤੀ, ਆ ਪਾਣੀ, ਅੱਗ, ਹਵਾ, ਆਕਾਸ਼ ਆਦਿਕ। ਇਹ ਪੰਜਾਂ ਤੱਤਾਂ ਦਾ ਤਨ ਹੈ ਤੇ ਕੱਲਾ ਤਨ ਹੀ ਨਹੀਂ। ਮਹਾਰਾਜ ਜੀ ਦਾ ਇੱਕ ਸ਼ਬਦ ਹੈ, ਪਾਂਚ ਤੱਤ ਕੋ ਤਨ ਰਚਿਓ ਜਾਨੋ ਚਤਰ ਸੁਜਾਨ, ਜੇ ਤੇ ਉਪਜਿਓ ਨਾਨਕਾ ਲੀਨ ਤਾਹੇ ਮੈਂ ਮਾਨ। ਜੇ ਤਨ ਪੰਜਾਂ ਤੱਤਾਂ ਦਾ ਹੈ ਤੇ ਗੁਰਦੇਵ ਦਾ ਇੱਕ ਬਚਨ ਹੈ, ਅੱਗੇ ਬੈਠ ਜਾ ਬੇਟੇ ਤੂੰ ਬੈਠ ਜੀ ਥੱਲੇ। ਦੂਸਰਾ ਬਚਨ ਹੈ, ਪੰਚ ਤੱਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੇ। ਪੰਜ ਤੱਤ ਨੇ, ਬੜਾ ਸੌਖਾ ਸਮਝ ਆਗੇ ਮਨ ਕਿਵੇਂ ਛੁੱਟ ਗਿਆ। ਪੰਜ ਤੱਤ ਨੇ, ਮੈਂ ਕਿਹਾ ਪਾਣੀ, ਅਪ ਤੇਜ ਬਾਏ ਪ੍ਰਿਥਮੀ ਆਕਾਸ਼ਾ। ਅਪ ਦਾ ਅਰਥ ਹੈ ਪਾਣੀ, ਤੇਜ ਦਾ ਅਰਥ ਹੈ ਅੱਗ, ਬਾਏ ਦਾ ਅਰਥ ਹੈ ਵਾਯੂ ਪਵਨ, ਅੱਗੇ ਧਰਤੀ, ਮਿੱਟੀ ਤੇ ਆਕਾਸ਼। ਇਹਨਾਂ ਪੰਜਾਂ ਤੱਤਾਂ ਦੇ ਇਸ ਪਲੈਨਟ ਵਿੱਚ ਇਹਨਾਂ ਪੰਜਾਂ ਤੱਤਾਂ ਦੇ ਅੱਗੇ ਪੰਜ ਗੁਣ ਨੇ, ਸ਼ਬਦ, ਸਪਰਸ਼, ਰਸ, ਰੂਪ ਤੇ ਗੰਧ। ਫਿਰ ਸੁਣਿਓ ਗੁਰਮੁਖੋ, ਇਹ ਕੋਈ ਸ਼ਬਦ ਮੈਂ ਕੋਈ ਉਹ ਉੱਤੋਂ ਨਹੀਂ ਕਹਿ ਰਿਹਾ, ਇਹ ਸਾਰੇ ਗੁਰਬਾਣੀ ਵਿੱਚ ਨੇ।
ਸ਼ਬਦ, ਸਪਰਸ਼, ਰਸ, ਰੂਪ ਤੇ ਗੰਧ। ਹੁਣ ਇਹ ਜਿਹੜੇ ਪੰਜਾਂ ਤੱਤਾਂ ਦੇ ਬਾਹਰ ਦੇ ਗੁਣ ਨੇ ਤੇ ਜਿਹੜੇ ਪੰਜ ਤੱਤ ਨਾਲ ਇਹ ਪੁਤਲਾ ਬਣਿਆ ਹੈ, ਇਹਨਾਂ ਪੰਜਾਂ ਗੁਣਾਂ ਨੂੰ ਜਾਣਨ ਵਾਲੇ ਸਾਡੇ ਸਰੀਰ ਦੇ ਪੰਜ ਗਿਆਨ ਇੰਦਰੇ ਨੇ। ਉਹਨਾਂ ਗਿਆਨ ਇੰਦਰਿਆਂ ਵਿੱਚ ਜਿਹੜਾ ਪਾਣੀ ਦਾ ਗੁਣ ਹੈ ਉਹ ਰਸ ਹੈ, ਤੇ ਪਾਣੀ ਦੇ ਰਸ ਨੂੰ ਜਾਣਨ ਵਾਲਾ ਜਿਹੜਾ ਰੱਬ ਨੇ ਇੰਦਰਾ ਬਣਾਇਆ, ਇਕੱਲਾ ਸਿੱਖ ਦਾ ਨਹੀਂ, ਹਿਊਮਨ ਬੀਇੰਗ, ਉਹ ਸਾਡੀ ਰਸਨਾ ਬਣਾਈ, ਜ਼ਬਾਨ ਬਣਾਈ ਹੈ, ਇਹਦੇ ਨਾਲ ਅਸੀਂ ਰਸ ਚੱਖਨੇ। ਇਹ ਇੰਦਰਾ ਪਾਣੀ ਦਾ ਹੈ। ਤੇ ਮੈਂ ਇੱਕ ਵਾਰ ਕਿਹਾ ਸੀ, ਜੇ ਬਾਹਰੋਂ ਅੱਖਾਂ 'ਚ, ਨੱਕ 'ਚ, ਕੰਨ 'ਚੋਂ ਪਾਣੀ ਨਿਕਲਦਾ ਹੈ, ਅਸੀਂ ਡਾਕਟਰ ਨੂੰ ਕਹਿੰਦੇ ਹਾਂ ਮੈਂ ਬਿਮਾਰ ਲੱਗਣਾ, ਤੇ ਜੇ ਪਿਆਰੇ ਮੂੰਹ 'ਚੋਂ ਪਾਣੀ ਸੁੱਕ ਜਾਏ ਤੇ ਬੰਦਾ ਬਿਮਾਰ ਹੋ ਜਾਂਦਾ। ਇਹ ਜਿਹੜਾ ਇੰਦਰਾ ਹੈ, ਇਹ ਰਸਨਾ ਪਾਣੀ ਦਾ ਇੰਦਰਾ ਹੈ। ਦੂਸਰੀ ਬੇਨਤੀ, ਤੇਜ ਅੱਗ ਹੈ। ਅੱਗ ਅਸਲ 'ਚ ਇਹਦਾ ਗੁਣ ਜਿਹੜਾ ਹੈ ਉਹ ਰੂਪ ਹੈ। ਮੇਰੀਆਂ ਤੁਹਾਡੀਆਂ ਅੱਖਾਂ ਨੇ, ਇਹ ਦੇਖਦੀਆਂ ਨਾ, ਡਾਕਟਰ ਕਹਿੰਦਾ ਇਹਨਾਂ ਦੀ ਰੋਸ਼ਨੀ ਕਾਇਮ ਹੈ, ਪਰ ਰਾਤ ਨੂੰ ਰੋਸ਼ਨੀ ਕਿੱਥੇ ਜਾਂਦੀ ਹੈ? ਹਨੇਰੇ 'ਚ ਨੌਜਵਾਨ ਬੰਦਿਆਂ ਨੂੰ ਠੁੱਡੇ ਵੱਜਦੇ ਆ, ਕਿਉਂਕਿ ਇਹਦਾ ਸੰਬੰਧ ਬਾਹਰ ਦੇ ਸੂਰਜ ਨਾਲ ਹੈ, ਤੇਜ ਨਾਲ ਹੈ, ਅੱਗ ਨਾਲ ਹੈ। ਜੇ ਬਾਹਰੋਂ ਚਾਨਣ ਦਿਸੇਗਾ ਤੇ ਇਸ ਚਾਨਣ ਨੇ ਕੰਮ ਕਰਨਾ ਹੈ, ਕਿਉਂਕਿ ਇਹ ਇੰਦਰਾ ਹੀ ਅੱਗ ਦਾ ਹੈ, ਇਹ ਅੱਗ ਤੱਤ ਦਾ ਹੈ। ਦੋ ਹੋ ਗਏ, ਪਾਣੀ, ਪਾਣੀ ਦਾ ਗੁਣ ਰਸ, ਤੇ ਰਸ ਨੂੰ ਚੱਖਣ ਵਾਲੀ ਸਾਡੀ ਰਸਨਾ। ਦੂਸਰੀ ਮੈਂ ਬੇਨਤੀ ਕੀਤੀ ਅੱਗ, ਇਹ ਦੂਸਰਾ ਤੱਤ ਹੈ, ਇਹਦਾ ਗੁਣ ਤੇਜ, ਤੇ ਇਸ ਦਾ ਗਿਆਨ ਇੰਦਰਾ ਜਿਹੜੀ ਉਹ ਸਾਡੀਆਂ ਅੱਖਾਂ ਨੇ। ਅਪ ਤੇਜ ਬਾਏ, ਆ ਵਾਯੂ ਜਿਹਨੂੰ ਪਵਨ ਕਹਿੰਦੇ ਪਿਆ, ਹਵਾ, ਇਹ ਤੱਤ ਹੈ ਪਰ ਦਿਸਦੀ ਨਹੀਂ। ਇਹ ਠੰਡੀ ਤੱਤੀ ਦਾ ਉਦੋਂ ਪਤਾ ਲੱਗਦਾ ਹੈ ਜਦੋਂ ਸਾਡੇ ਸਰੀਰ ਨੂੰ ਸਪਰਸ਼ ਕਰਦੀ ਹੈ। ਸਾਡੇ ਸਰੀਰ ਨੂੰ ਜਦੋਂ ਸਪਰਸ਼ ਕਰੇਗੀ ਉਦੋਂ ਪਤਾ ਲੱਗੇਗਾ। ਸਾਡੀ ਪੈਰ ਦੇ ਅੰਗੂਠੇ ਤੋਂ ਲੈ ਕੇ ਸਾਰੀ ਦੀ ਸਾਰੀ ਜਿਹੜੀ ਚਮੜੀ ਹੈ ਨਾ, ਸਕਿਨ ਕਹਿ ਲੋ, ਤੁਚਾ ਕਹਿ ਲੋ, ਇਹ ਦਰਅਸਲ ਇੰਦਰਾ ਹੈ ਹਵਾ ਦਾ, ਇਹਦੇ ਤੋਂ ਸਪਰਸ਼ ਦਾ ਪਤਾ ਲੱਗਦਾ ਹੈ। ਅੱਗੇ ਮੈਂ ਬੇਨਤੀ ਕਰਾਂ, ਅਪ ਤੇਜ ਬਾਏ ਪ੍ਰਿਥਮੀ, ਪ੍ਰਿਥਮੀ ਦਾ ਲਫ਼ਜ਼ੀ ਅਰਥ ਧਰਤੀ ਕਰਨਿਆ, ਪਰ ਇਹ ਤੱਤ ਹੈ ਮਿੱਟੀ, ਤੇ ਮਿੱਟੀ ਦਾ ਜਿਹੜਾ ਗੁਣ ਹੈ ਗੰਧ, ਗੰਧ, ਤੇ ਇਹਦਾ ਗਿਆਨ ਇੰਦਰਾ ਨੱਕ ਨੇ। ਇਸੇ ਕਰਕੇ ਪਰਮਾਤਮਾ ਨੇ ਨੱਕ ਦੀ ਜਿਹੜੀ ਬਣਤਰ ਹੈ ਉਹ ਧਰਤੀ ਵਾਲੇ ਪਾਸੇ ਬਣਾਈ ਹੈ, ਕੰਨਾਂ ਦੀ ਬਣਤਰ ਨਹੀਂ ਬਣਾਈ। ਕੰਨ ਜਿਹੜੇ ਨੇ ਉਹ ਅਸੀਂ ਖੱਬੇ ਸੱਜੇ ਬਰਾਬਰ ਜਾਣਦੇ, ਪਰ ਨੱਕ ਧਰਤੀ ਵਾਲੇ, ਇਹ ਮਿੱਟੀ ਦਾ ਗਿਆਨ ਇੰਦਰਾ ਹੈ। ਅਖੀਰ ਵਾਲਾ ਤੱਤ ਹੈ ਆਕਾਸ਼, ਆਕਾਸ਼ ਸਪੇਸ ਕਹਿ ਲੋ। ਹੁਣ ਇਹਦਾ ਗੁਣ ਹੈ ਸ਼ਬਦ। ਮੈਂ ਬੋਲ ਰਿਹਾ, ਬੜਾ ਸੌਖਾ ਜੇ, ਮੈਂ ਬੋਲ ਰਿਹਾ, ਆਪ ਜੀ ਤੱਕ ਆਵਾਜ਼ ਜਾ ਰਹੀ ਹੈ, ਇਹ ਆਵਾਜ਼ ਆਕਾਸ਼ ਕਰਕੇ, ਸਪੇਸ ਕਰਕੇ ਜਾ ਰਹੀ ਹੈ। ਜੇ ਮੈਂ ਮੂੰਹ ਮੇਰਾ ਬੰਦ ਹੋ ਜਾਏ ਜਾਂ ਕੋਈ ਗੁੰਮ ਥਾਂ ਹੋਵੇ, ਉੱਥੇ ਆਵਾਜ਼ ਨਹੀਂ ਜਾਏਗੀ, ਕਿਉਂਕਿ ਸ਼ਬਦ ਜਦੋਂ ਹੈ ਹਮੇਸ਼ਾ ਆਕਾਸ਼ ਰਾਹੀਂ ਅੱਗੇ ਜਾਂਦਾ ਹੈ। ਸਾਡੇ ਸਾਰਿਆਂ ਕੋਲ ਫੋਨ ਨੇ, ਕੋਈ ਵਾਇਰਲੈਸ ਫੋਨ ਨੇ ਨਾ, ਇਹ ਕਿਉਂ ਚੱਲਦੇ ਪਏ ਨੇ? ਅਸਲ 'ਚ ਇਹ ਸੈਟਲਾਈਟ ਹੈ ਜਿਹੜਾ ਦਿਸ ਨਹੀਂ ਰਿਹਾ, ਉਹ ਆਕਾਸ਼ ਵਿੱਚ ਕੰਮ ਕਰਦਾ ਹੈ ਤੇ ਆਕਾਸ਼ ਇਹਦੇ ਵਿੱਚ ਸ਼ਬਦ ਨਿਰੰਤਰ ਚੱਲਦਾ ਹੈ ਤੇ ਸ਼ਬਦ ਵਿੱਚ ਇੰਨੀ ਕੁ ਤਾਕਤ ਹੈ, ਸੱਤ ਸਮੁੰਦਰ ਪਾਰ ਬੈਠੇ ਫੋਨ ਮਿਲਾਉਂਦੇ ਹਾਂ ਤੇ ਇੱਕ ਖਿੰਨ ਵਿੱਚ ਮਿਲ ਜਾਂਦਾ ਹੈ। ਪਿਆਰਿਓ, ਜਿਹੜਾ ਸ਼ਬਦ ਇੱਕ ਖਿੰਨ ਵਿੱਚ ਧਰਤੀ ਦੇ ਇੱਕ ਕੋਨੇ ਤੋਂ ਹਜ਼ਾਰਾਂ ਮੀਲ ਅੱਗੇ ਜਾ ਸਕਦਾ ਹੈ, ਤੇ ਜਿੱਦਾਂ ਬੰਦਾ ਗੁਰੂ ਦੇ ਸ਼ਬਦ ਨਾਲ ਜੁੜੇਗਾ ਨਾ, ਇਸ ਧਰਤੀ ਤੇ ਬੈਠਾ ਰੱਬ ਦੇ ਘਰ ਤੱਕ ਪਹੁੰਚ ਜਾਏਗਾ। ਇਹ ਸ਼ਬਦ ਵਿੱਚ ਤਾਕਤ ਹੈ। ਮੈਂ ਫਿਰ ਬੇਨਤੀ ਕਰਾਂ, ਪੰਜ ਤੱਤ, ਪੰਜ ਗੁਣ, ਪੰਜਾਂ ਗੁਣਾਂ ਦੇ ਪੰਜ ਗਿਆਨ ਇੰਦਰੇ। ਉਸ ਤੋਂ ਅੱਗੇ ਮਨ ਕਿੱਥੇ ਪਿਆ ਹੈ? ਆ ਲੋਕ ਕਹਿੰਦੇ ਨੇ ਬ੍ਰੇਨ, ਬ੍ਰੇਨ ਮਾਈਂਡ ਥੋੜਾ ਹੈ। ਆਪਾਂ ਕਹਾਂਗੇ ਹਾਰਟ, ਹਾਰਟ ਥੋੜਾ ਮਨ ਹੈ। ਉਂਝ ਗੁਰਬਾਣੀ ਮੁਤਾਬਕ ਸਾਡੇ ਇਸ ਸਰੀਰ ਦੇ ਢਾਂਚੇ ਦੇ ਅੰਦਰ ਇੱਕ ਅੰਤःਕਰਨ ਹੈ, ਜਿਹਨੂੰ ਮਨ, ਬੁੱਧ ਤੇ ਚਿੱਤ ਕਹਿੰਦੇ ਆ। ਕਿਉਂਕਿ ਅਬ ਮਨ ਛੂਟ ਗਇਓ ਸਾਧੂ ਸੰਗ ਮਿਲੇ। ਹੁਣ ਉਹ ਜਿਹੜਾ ਮਨ ਹੈ, ਦੂਜੀ ਬੁੱਧ ਹੈ, ਤੀਜੀ ਚਿੱਤ ਹੈ, ਚੌਥਾ ਹੰਕਾਰ ਹੈ, ਜਿਹਨੂੰ ਸਰਮ ਖੰਡ ਵਿੱਚ ਗੁਰੂ ਜੀ ਨੇ ਕਿਹਾ ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਇਹਨੂੰ ਧਿਆਨ ਨਾਲ ਸੁਣਿਓ ਥੋੜਾ ਜਿਹਾ। ਭਾਈ ਕਾਹਨ ਸਿੰਘ ਨਾਭਾ ਨੇ ਇਹ ਗੁਰਮਤਿ ਦਾ ਅੰਤःਕਰਨ ਕਿਹਾ ਹੈ, ਸੁਰਤ, ਮਤ, ਮਨ ਤੇ ਬੁੱਧ। ਉਹਨਾਂ ਨੇ ਮਤ ਦੇ ਸ਼ਬਦ ਕੀਤੇ ਨੇ ਮਮਤਵ ਨਾਲ, ਹਉਮੈ ਦੇ ਨਾਲ, ਸੁਰਤ ਦੇ ਅਰਥ ਕੀਤੇ ਨੇ ਚਿੱਤ ਦੇ ਨਾਲ। ਇਹਦਾ ਮਤਲਬ ਸੁਰਤ ਚਿੱਤ ਹੋ ਗਿਆ, ਮਤ ਮਮਤਵ ਹੰਕਾਰ ਹੋ ਗਿਆ। ਉਸ ਤੋਂ ਅੱਗੇ ਪੜ੍ਹਦੇ ਹਾਂ, ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਮਨ ਬੁੱਧ ਦੇ ਅਰਥ ਸੌਖੇ ਨੇ। ਮਨ ਕੀ ਹੈ? ਮਨ ਦਰਅਸਲ ਸਾਡੇ ਅੰਦਰ ਉੱਠਦੇ ਹੋਏ ਨਿਰੰਤਰ ਖਿਆਲ ਨੇ, ਉਹਨੂੰ ਵਿਚਾਰ ਕਹਿ ਲੋ, ਜੋ ਮਰਜ਼ੀ ਕਹਿ ਲੋ। ਮਨ ਫੁਰਨੇ ਪੈਦਾ ਕਰਦਾ ਹੈ, ਬੁੱਧੀ ਉਹਦਾ ਨਿਰੀਖਣ ਕਰਦੀ ਹੈ। ਫਿਰ ਅੱਜ ਸੁਣਿਓ, ਮੈਂ ਔਖਾ ਜਿਹਾ ਵੈਸੇ ਵਿਸ਼ਾ, ਕਿਉਂਕਿ ਪਹਿਲਾਂ ਮੇਰਾ ਮਨ ਬਣਿਆ ਸੀ ਨਾ, ਸ਼ਬਦ ਹੀ ਗਹਿਰਾ ਪੜਿਆ, ਅਬ ਮਨ ਛੂਟ ਗਇਓ, ਮਨ ਤਾਂ ਪਹਿਲਾਂ ਹੀ ਛੁੱਟਿਆ ਬੈਠਾ, ਉਹ ਕਿੱਥੋਂ ਛੁੱਟ ਗਿਆ? ਫਿਰ ਅਰਜ਼ ਹੈ ਕਿ ਅਸਲ 'ਚ ਮਨ ਫੁਰਨੇ ਬਣਾਉਂਦਾ ਹੈ ਤੇ ਜਿਹੜੀ ਸਾਡੀ ਮੱਤ ਹੈ ਨਾ, ਇਹ ਮੱਤ ਇਹਦੀ ਨਿਗਰਾਨੀ ਕਰਦੀ ਹੈ, ਇਹਨੂੰ ਦੇਖਦੀ ਹੈ। ਫਿਰ ਅਰਜ਼ ਸੁਣਿਓ, ਮਨ ਬੱਚੇ ਦੀ ਤਰ੍ਹਾਂ ਹੈ, ਮੱਤ ਮਾਂ ਦੀ ਤਰ੍ਹਾਂ ਹੈ। ਜਿਸ ਮਾਂ ਦੀ ਬੁੱਧੀ ਭ੍ਰਿਸ਼ਟ ਜਾਏਗੀ, ਉਹ ਬੱਚੇ ਨੂੰ ਕਦੀ ਵਰਜ ਨਹੀਂ ਸਕਦੀ। ਫਿਰ ਸੁਣੋ, ਜੇ ਬੱਚਾ ਭ੍ਰਿਸ਼ਟ ਜਾਏਗਾ, ਮਾਂ ਪਵਿੱਤਰ ਹੋਵੇਗੀ, ਉਹ ਭ੍ਰਿਸ਼ਟੇ ਬੱਚੇ ਨੂੰ ਵੀ ਸਿੱਧੇ ਰਸਤੇ ਪਾ ਲਏਗੀ। ਜਿਨ੍ਹਾਂ ਬੰਦਿਆਂ ਦੀ ਮੱਤ ਮਾਰੀ ਜਾਏ, ਉਹਨਾਂ ਦੇ ਮਨ ਦੇ ਸੁਧਰਨ ਦਾ ਕੋਈ ਚਾਂਸ ਨਹੀਂ। ਪਿਆਰਿਓ, ਕਈ ਵਾਰੀ ਮਨ ਅਵੈੜਾ ਹੋ ਜਾਂਦਾ ਹੈ, ਜੇ ਮੱਤ ਨਿਰਮਲ ਹੋਵੇ ਤੇ ਉਹ ਮਨ ਨੂੰ ਡੁੱਬਣ ਨਹੀਂ ਦਿੰਦੀ। ਇਸੇ ਕਰਕੇ ਸਿੱਖਾਂ ਦੀ ਅਰਦਾਸ ਹੈ ਕਿ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ। ਸਿੱਖਾਂ ਦਾ ਜਿਹੜਾ ਮਨ ਹੈ ਉਹ ਨੀਵਾਂ ਹੋਵੇ ਤੇ ਮੱਤ ਉੱਚੀ ਹੋਵੇ, ਕਿਉਂਕਿ ਮੱਤ ਨਿਰੀਖਣ ਕਰਦੀ ਹੈ।